ਜੀ।
ਅੰਮ੍ਰਿਤਪਾਲ ਸਿੰਘ ਹੋਰਾਂ ਦੀ ਮੈਂਬਰਸ਼ਿਪ ਵਾਲੀ ਪਟੀਸ਼ਨ ਅਦਾਲਤ ਦੇ ਵਿੱਚ ਹੈ ਜਿਹੜੀ, ਉਹਦੇ ਤੇ ਨਵੀਂ ਜਿਹੜੀ ਗੱਲਬਾਤ ਆਈ ਹੈ, ਨਵੀਂ ਅਪਡੇਟ ਆਈ ਹੈ ਕਿ ਉਹਨਾਂ ਨੇ ਕਿਹਾ, ਅਦਾਲਤ ਨੇ ਕਿਹਾ ਕਿ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹਨਾਂ ਨੂੰ ਵੀ ਧਿਰ ਬਣਾਓ। ਇਹ ਗੱਲ ਪੂਰੀ ਥੋੜ੍ਹੀ ਸਾਡੇ ਨਾਲ ਸਮਝਾਇਓ ਸਾਨੂੰ।
ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੁਣਾਵੀ ਪਟੀਸ਼ਨ ਪਈ ਹੋਈ ਹੈ ਨਾ, ਇੱਕ ਤੇ ਸੀ supreme court ਵਾਲੀ, supreme court ਵਾਲੀ ਤੇ ਹੋ ਗਈ ਖਾਰਜ।
ਜੀ। ਹੂੰ ਹੂੰ
high court ਦੇ ਵਿੱਚ ਇੱਕ ਉਮੀਦਵਾਰ ਨੇ ਪਟੀਸ਼ਨ ਪਾਈ ਸੀ।
ਜੀ।
ਉਹ ਪਟੀਸ਼ਨ ਕਰਤਾ ਕੌਣ ਆ, ਇੰਨਾ ਕੁ ਪਤਾ ਲੱਗਿਆ ਕੋਈ ਬਰਜੇਸ਼ ਸਨ ਸੱਜਣ, ਪਤਾ ਨਹੀਂ ਹੁਣ ਪੂਰਾ ਨਾਮ ਕੀ ਹੈ।
ਹੂੰ ਜੀ।
ਉਹ ਵੀ ਮੈਨੂੰ ਕਿਸੇ ਨੇ ਦੱਸਿਆ, ਮੈਂ ਕਿਤੋਂ ਪੜ੍ਹਿਆ ਨਹੀਂ, ਡਾਕੂਮੈਂਟ ਤੋਂ ਨਹੀਂ ਪੜ੍ਹਿਆ, ਮੈਨੂੰ ਕਿਸੇ ਇਸੇ ਤਰ੍ਹਾਂ ਦੇ ਬੰਦੇ ਨੇ ਦੱਸਿਆ ਜੋ ਪਟੀਸ਼ਨਾਂ ਦੇ ਨਾਲ ਜੁੜਿਆ, ਪਰ ਉਹ ਕਿੱਥੋਂ ਦਾ, ਕੌਣ, ਕੀ ਹਿਸਾਬ ਕਿਤਾਬ ਹੈ, ਮੈਨੂੰ ਨਹੀਂ ਪਤਾ।
ਜੀ। ਹੂੰ ਹੂੰ
ਹੁਣ ਇੱਕ ਪਟੀਸ਼ਨ ਸੀਗੀ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਖਾਸੇ ਵਿਰੋਧੀ ਆ, ਪੇਸ਼ੇ ਤੋਂ ਪੱਤਰਕਾਰ ਵੀ, ਵਿਕਰਮਜੀਤ ਸਿੰਘ
ਜੀ, ਹੂੰ
ਦੁਆਬੀ।
ਜੀ।
ਤਾਂ ਇੱਕ ਪਟੀਸ਼ਨ ਇਹਨਾਂ ਵੱਲੋਂ ਸੀ high court 'ਚ।
ਹੂੰ
ਇਹ ਪਟੀਸ਼ਨ ਹਾਲੇ ਪੂਰੀ ਤਰ੍ਹਾਂ ਪ੍ਰਵਾਨ ਨਹੀਂ ਸੀਗੀ ਹੋਈ।
ਜੀ।
ਹੁਣ ਉਹਦੇ 'ਚ ਕੀ ਆ ਕਿ ਸੁਣਵਾਈ ਹੋਈ ਕੱਲ੍ਹ।
ਜੀ ਜੀ।
ਇੱਕ ਤਾਂ high court ਨੇ ਇਹ ਕਿਹਾ ਕਿ ਬਈ ਤੁਸੀਂ ਇੱਦਾਂ ਕਰੋ ਕਿ ਜਿਹੜੇ ਦੂਸਰੇ ਉਮੀਦਵਾਰ ਆ ਉਹਨਾਂ ਨੂੰ ਪਾਰਟੀ ਬਣਾਓ।
ਹੂੰ
ਹਾਲਾਂਕਿ ਇਹ ਕਹਿੰਦੇ ਆ ਕਿ ਮੈਂ ਗੱਲ ਕੀਤੀ ਸੀ ਪਟੀਸ਼ਨ ਕਰਤਾ ਦੇ ਨਾਲ, ਪਟੀਸ਼ਨ ਕਰਤਾ ਇਹ ਗੱਲ ਦੱਸ ਰਿਹਾ ਸੀਗਾ, ਜੋ ਉਹਦੀ ਮੌਖਿਕ ਟਿੱਪਣੀ ਹੈ ਸਾਡੇ ਕੋਲ, ਉਹ ਕਹਿੰਦੇ ਕਿ ਬਈ ਲਿਖਤੀ ਨਹੀਂ ਦਿੱਤਾ ਕੋਰਟ ਨੇ,
ਜੀ, ਹੂੰ ਹੂੰ ਜੀ,
ਪਰ ਵਰਬਲੀ ਸਾਨੂੰ ਕਹਿ ਦਿੱਤਾ ਕਿ ਜਿਹੜੇ ਦੂਸਰੇ ਉਮੀਦਵਾਰ ਸੀ ਖਡੂਰ ਸਾਹਿਬ ਤੋਂ, ਕਿ ਉਹਨਾਂ ਨੂੰ ਵੀ ਪਾਰਟੀ ਬਣਾਇਆ ਜਾਵੇ।
ਹੂੰ ਜੀ।
ਤੇ ਚੁਣਾਵੀ ਜਿਹੜੀ ਪਟੀਸ਼ਨ ਆ ਉਹ ਇਸੇ ਤਰ੍ਹਾਂ ਦੀ ਆ ਕਿ ਖਰਚਿਆਂ ਬਾਰੇ ਵੇਰਵੇ ਨਹੀਂ ਦਿੱਤੇ ਗਏ, ਧਾਰਮਿਕ ਅਸਥਾਨਾਂ ਦੀ ਜਿਹੜੀ ਹੈ ਉਹ ਵਰਤੋਂ ਹੋਈ ਹੈ ਪ੍ਰਚਾਰ ਵਾਸਤੇ, ਫੰਡ ਕਿੱਥੋਂ ਆਏ ਨੇ ਉਹਦੇ ਬਾਰੇ ਕੋਈ ਬਿਊਰਾ ਨਹੀਂ, ਕੋਈ ਤਫਸੀਲ ਨਹੀਂ, ਕੋਈ ਜਾਣਕਾਰੀ ਨਹੀਂ, ਇਤਿਆਦਿਕ।
ਹੂੰ ਵਰਤੋਂ ਹੋਈ ਹੈ। ਜੀ। ਹੂੰ ਜੀ।
ਹੁਣ ਨਾਲ ਇਹ ਗੱਲ ਕਹੀ ਹੈ ਕਿ ਸਾਡੀ ਪਟੀਸ਼ਨ ਦੇ ਵਿੱਚ ਕੁਝ ਤਰੁੱਟੀਆਂ ਸਨ।
ਹੂੰ
ਜਿਵੇਂ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਅੰਮ੍ਰਿਤਪਾਲ ਸਿੰਘ ਨਾਲ ਵੀ ਸੰਬੰਧਿਤ ਇੱਕ ਪਟੀਸ਼ਨ ਜਿਹੜੀ ਸੀ ਉਹ ਤਰੁੱਟੀਆਂ ਦੀ ਸ਼ਿਕਾਰ ਸੀ।
ਜੀ ਜੀ ਬਿਲਕੁਲ, ਐਡਰੈਸ ਨੂੰ ਲੈ ਕੇ ਸ਼ਾਇਦ ਉਹਨਾਂ ਦੇ ਸੀ।
ਬਿਲਕੁਲ ਬਿਲਕੁਲ। ਤਾਂ ਹੁੰਦਾ ਕੀ ਹੈ ਕਿ ਕੋਰਟ ਤੁਹਾਨੂੰ ਇੱਕ ਸਮਾਂ ਦਿੰਦਾ ਕਿ ਤੁਸੀਂ ਇਸ ਪਟੀਸ਼ਨ ਨੂੰ ਚੁੱਕ ਸਕਦੇ ਹੋ, ਫਿਰ ਇਹਨੂੰ ਸੋਧ ਕੇ ਵਾਪਸ ਲੈ ਆਓ।
ਜੀ, ਜੀ ਜੀ।
ਤਾਂ ਇਹਦਾ ਮਤਲਬ ਕਿ ਨੜਿਨਵੇਂ ਪੁਆਇੰਟ ਨੌਂ ਫੀਸਦ ਇਹ ਮੰਨਿਆ ਜਾ ਸਕਦਾ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੁਣਾਵੀ ਪਟੀਸ਼ਨ ਜਿਹੜੀ ਆ ਉਹ ਪ੍ਰਵਾਨ ਹੋ ਸਕਦੀ ਹੈ।
ਹੂੰ
ਐਸੀ ਉਮੀਦ ਹੈ ਕਿ ਕਾਨੂੰਨੀ ਲੜਾਈ ਆਪਾਂ ਨੂੰ ਵੇਖਣ ਨੂੰ ਮਿਲ ਸਕਦੀ ਹੈ। ਕਿਉਂ? ਕਿਉਂਕਿ ਜੇ ਪਟੀਸ਼ਨ ਤਰੁੱਟੀਆਂ ਸਹਿਤ ਚੁੱਕਣ ਦੀ ਇਜਾਜ਼ਤ ਆ ਤੇ ਛੁੱਟੀਆਂ ਤੋਂ ਬਾਅਦ ਫੇਰ ਆਉਣ ਦੀ ਤਾਕੀਦ ਆ, ਇਹਦਾ ਮਤਲਬ ਹੈ ਕਿ ਕੋਰਟ ਸੁਣ ਸਕਦਾ ਹੈ।
ਜੀ। ਹੂੰ। ਜੀ।
ਸੁਣੇਗਾ ਕਿ ਨਹੀਂ, ਇਹ ਤੇ ਚਲੋ ਬਾਅਦ ਦੀ ਗੱਲ ਆ। ਯਾਨੀ ਕਹਿਣ ਦਾ ਮਤਲਬ ਇਹ ਆ ਕਿ ਇੱਕ ਚੁਣਾਵੀ ਪਟੀਸ਼ਨ ਤੇ ਕਾਨੂੰਨੀ ਲੜਾਈ ਸ਼ਾਇਦ ਸਾਨੂੰ ਇੱਥੇ ਵੇਖਣ ਨੂੰ ਮਿਲੇ।
ਜੀ।
ਤਾਂ ਕੀ ਸਾਰੇ ਉਮੀਦਵਾਰ ਜਿਹੜੇ ਧਿਰ ਬਣਾਏ ਜਾਣਗੇ, ਇਹ ਵੀ ਇੱਕ ਵੱਡਾ ਪ੍ਰਸ਼ਨ ਆ, ਕਿਉਂਕਿ ਉਹ ਕਹਿੰਦੇ ਆ ਕਿ ਲਿਖਤੀ ਨਹੀਂ ਹੈ ਆਰਡਰ ਦੇ ਵਿੱਚ, ਪਰ ਵਰਬਲੀ ਕੋਰਟ ਨੇ ਕਹਿ ਦਿੱਤਾ ਕਿ ਤੁਸੀਂ ਉਹਨਾਂ ਨੂੰ ਬਣਾਓ।
ਜੀ। ਹੂੰ ਹੂੰ।
ਹੁਣ ਇਹ ਪਟੀਸ਼ਨ 'ਚ ਸ਼ਾਇਦ ਪਾ ਦੇਣਗੇ ਅਮੈਂਡਮੈਂਟ ਕਰਕੇ, ਤਰਮੀਮ ਕਰਕੇ ਕਿ ਦੂਜਿਆਂ ਨੂੰ ਪਾਰਟੀ ਬਣਾਇਆ ਜਾਵੇ।
ਜੀ। ਹੂੰ ਹੂੰ ਹੂੰ।
ਤਾਂ ਜੇ ਕੋਰਟ ਪ੍ਰਵਾਨ ਕਰ ਲੈਂਦਾ ਤਾਂ ਜਿੰਨੇ ਵੀ ਉਮੀਦਵਾਰ ਆ ਉਹ ਸਾਰੇ high court 'ਚ ਪਾਰਟੀ ਬਣ ਜਾਣਗੇ, ਯਾਨੀ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਉਹ ਧਿਰ ਬਣ ਜਾਣਗੇ।
ਜੀ।
ਤਾਂ ਦੇਖੋ ਹੁਣ ਅੱਗੇ ਜਾ ਕੇ ਕੀ ਬਣਦਾ।
ਹੂੰ ਹੂੰ।
ਹਾਲਾਂਕਿ ਇੱਕ ਇਤਰਾਜ਼ ਇਹ ਵੀ ਸੀਗਾ ਕਿ ਇਹਨਾਂ ਨੇ ਜੋ ਇਨ ਟਾਈਮ ਪਟੀਸ਼ਨ ਪਾਉਣੀ ਹੁੰਦੀ ਆ, ਸ਼ਾਇਦ ਪੰਤਾਲੀ ਦਿਨ ਦਾ ਵਕਫਾ ਹੁੰਦਾ ਹੈ, ਕਿ ਉਹਦੇ ਅੰਦਰ ਨਹੀਂ ਪਾਈ।
ਜੀ। ਹੂੰ।
ਪਹਿਲਾ ਇਤਰਾਜ਼ ਇਹ ਵੀ ਸੀਗਾ, ਪਰ ਬਾਅਦ ਦੇ ਵਿੱਚ ਟਾਈਮ ਨੂੰ ਜਦੋਂ ਕੈਲਕੂਲੇਟ ਕੀਤਾ ਗਿਆ ਤੇ ਕਹਿੰਦੇ ਕਿ ਸਾਡੀ ਪਟੀਸ਼ਨ ਜਿਹੜੀ ਇਨ ਟਾਈਮ ਸੀਗੀ।
ਜੀ। ਹੂੰ।
ਯਾਨੀ ਇੰਨੀਆਂ ਕੁ ਜਾਣਕਾਰੀਆਂ ਨਿਕਲ ਰਹੀਆਂ। ਪਰ ਇੱਕ ਚੀਜ਼ ਮਹੱਤਵਪੂਰਨ ਆ, ਇਹ ਤੇ ਚਲੋ ਉੱਥੇ ਦੀ ਲੜਾਈ ਆ, ਇੱਕ ਲੜਾਈ ਜਿਹੜੀ ਪੰਥਕ ਸਫਾਂ ਦੇ ਵਿੱਚ ਸ਼ੁਰੂ ਹੋਈ ਆ, ਉਹਦੇ ਤੇ ਵੀ ਜ਼ਰੂਰ ਨਿਗਾਹ ਰੱਖਣ ਦੀ ਲੋੜ ਆ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਅੱਜ ਪਹੁੰਚੇ ਸਨ ਲੁਧਿਆਣੇ।
ਜੀ।
ਤਾਂ ਤਰਸੇਮ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਉੱਥੇ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ ਆ, ਤੇ ਉਹ ਤੋਂ ਇਲਾਵਾ ਜਿਸ ਤਰ੍ਹਾਂ ਐਸਜੀਪੀਸੀ ਦੇ ਵਿੱਚ ਸਿੱਖਾਂ ਨੂੰ ਵੋਟਾਂ ਬਣਾਉਣ ਬਾਰੇ ਅਪੀਲ ਕੀਤੀ ਆ, ਪਹਿਲਾਂ ਵੀ ਕਰਦੇ ਰਹੇ ਆ, ਉਹ ਤੋਂ ਸਾਫ਼ ਸਪਸ਼ਟ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਐਲਾਨੀਆਂ ਐਲਾਨੀਆਂ ਸੰਕੇਤ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਅੰਮ੍ਰਿਤਪਾਲ ਸਿੰਘ ਹੋਰੀ ਲੜਨ ਜਾ ਰਹੇ ਆ।
ਜੀ। ਹੂੰ। ਜੀ। ਹੂੰ।
ਇਹ ਵੱਡੀ ਗੱਲ ਹੈ।
ਜੀ।
ਚਲੋ ਉਹ ਤੇ ਟਸਲ ਵਾਲੀ ਗੱਲ ਜਿਹੜੀ ਹੁੰਦੀ ਹੈ ਕਾਨੂੰਨੀ ਤੌਰ ਤੇ ਜਾਂ ਵਿਚਾਰਧਾਰਕ ਤੌਰ ਤੇ ਉਹ ਚੱਲਦੀ ਰਹਿੰਦੀ ਆ, ਉਹ ਉਹਦੇ 'ਚ ਕੌਣ ਜਿੱਤਦਾ ਕੌਣ ਨਹੀਂ ਜਿੱਤਦਾ ਉਹ ਕੋਰਟ ਨੇ ਤੈਅ ਕਰਨਾ।
ਜੀ ਜੀ ਜੀ। ਹੂੰ।
ਪਰ ਮੇਰਾ ਮੰਨਣਾ ਇਹ ਆ ਕਿ ਇੱਧਰੋਂ ਜੇ ਮੰਨ ਲਓ ਐਸਜੀਪੀਸੀ ਇਲੈਕਸ਼ਨ ਜਿਹੜਾ ਹੈ ਉਹਦਾ ਬਿਗਲ ਵੱਜ ਜਾਂਦਾ ਹੈ, ਤਾਂ ਜਿਵੇਂ ਆਪਾਂ ਅਕਾਲੀ ਦਲ ਦੀ ਗੱਲ ਕਰਕੇ ਹਟੇ ਆ, ਇਹ ਤੇ ਬਹੁਤ ਮੁਸ਼ਕਲ ਹੋ ਜਾਏਗਾ, ਕਿਉਂਕਿ ਇਸ ਵੇਲੇ ਅੰਮ੍ਰਿਤਪਾਲ ਸਿੰਘ ਦੀ ਚੜ੍ਹਤ ਜਿਹੜੀ ਹੈ ਉਹ ਕੋਈ ਘਟੀ ਨਹੀਂ, ਉਹਦਾ ਕੋਈ ਡਾਊਨਫਾਲ ਨਹੀਂ ਹੈ, ਤੇ ਜਿਹੜਾ ਅਕਾਲੀ ਦਲ ਦਾ ਡਾਊਨਫਾਲ ਹੈ
ਜੀ। ਹੂੰ ਹੂੰ। ਬਿਲਕੁਲ। ਬਿਲਕੁਲ, ਉਹ ਉੱਥੇ ਹੀ ਹੈ। ਹੂੰ, ਉਹ ਸਭ ਦੇ ਸਾਹਮਣੇ ਹੈ ਜੀ।
ਉਹ ਹਾਲੇ ਤੱਕ ਚੜ੍ਹਤ ਵਾਲੇ ਪਾਸੇ ਵੱਧ ਨਹੀਂ ਰਿਹਾ, ਯਾਨੀ ਦੋਨੇ ਚੀਜ਼ਾਂ ਆਪੋਜ਼ਿਟ ਨੇ।
ਹੂੰ। ਜੀ।
ਤਾਂ ਇਹ ਕਿਤੇ ਨਾ ਕਿਤੇ ਕਹਿ ਲਓ ਕਿ ਰੌਚਕ ਵੀ ਬਣ ਜਾਂਦਾ ਹੈ।
ਬਿਲਕੁਲ ਬਿਲਕੁਲ, ਉਧਰਲੇ ਪਾਸੇ ਪੁਆਇੰਟ ਵੱਧ ਨੇ, ਆਪਾਂ ਦੇਖੀਏ ਸਾਰੇ ਪਾਸੇ।
ਜੀ ਜੀ ਜੀ
ਜੀ, ਪਰਮ ਜੀ ਕਹਿ ਰਹੇ ਨੇ ਕਿ ਬਾਈ ਜੀ ਰੋਜ਼ ਪ੍ਰੋਗਰਾਮ ਤੁਹਾਡਾ ਸੁਣਦੇ ਹਾਂ ਅਸੀਂ, ਦੋ ਦਿਨ ਤੋਂ ਓਵਰ ਟਾਈਮ ਹੈ ਤੇ ਲਾਈਵ ਸੁਣ ਰਹੇ ਹਾਂ। ਉਹ ਨਾਲ ਕਹਿ ਰਹੇ ਨੇ ਕਿ ਜਦੋਂ ਪੰਜਾਬ ਆਏ ਤਾਂ ਮਿੰਟੂ ਬਾਈ ਜੀ ਨੂੰ ਮਿਲਣਾ ਜ਼ਰੂਰ ਹੈ।
ਜੀ ਜ਼ਰੂਰ ਜ਼ਰੂਰ, ਮੇਰੇ ਕੋਲ ਆਉਂਦੇ ਰਹਿੰਦੇ ਆ ਬੰਦੇ, ਚਲੋ ਪਰਮਾਤਮਾ ਦੀ ਬਖਸ਼ਿਸ਼ ਹੈ ਤੇ ਆਉਂਦੇ ਰਹਿੰਦੇ ਮਿਲਣ ਗਿਲਣ ਵਾਲੇ ਜੀ, ਸਗੋਂ ਟਾਈਮ ਚੋਂ ਟਾਈਮ ਚਲੋ ਕੱਢ ਕੇ ਗੱਲਾਂ ਬਾਤਾਂ ਸੁਣ ਲਈਦੀਆਂ, ਅੱਛਾ ਲੱਗਦਾ।
ਜੀ। ਹੂੰ। ਜੀ ਜੀ, ਪਿਆਰ ਕਰਦੇ ਨੇ ਤੁਹਾਨੂੰ ਮਿੰਟੂ ਜੀ, ਤਾਂ ਕਰਕੇ ਫਿਰ।
ਹਾਂਜੀ, ਨਹੀਂ ਨਹੀਂ, ਉਹ ਚਲੋ ਰਹਿਮਤ ਹੈ ਜੀ, ਰਹਿਮਤ।
ਜੀ।
ਸੰਧੂ ਸਾਹਿਬ ਕਹਿ ਰਹੇ ਨੇ ਕਿ ਪੰਜ ਸਾਲਾਂ ਤੱਕ ਅੰਮ੍ਰਿਤਪਾਲ ਤੇ ਪਟੀਸ਼ਨਾਂ ਪੈਂਦੀਆਂ ਰਹਿਣੀਆਂ ਲੱਗਦਾ ਜੀ।
ਹਾਂਜੀ, ਇਦਾਂ ਹੋ ਸਕਦਾ
ਹੂੰ, ਚੱਲਦਾ ਰਹਿੰਦਾ ਕੰਮ ਇਹ। ਮਿੰਟੂ ਜੀ, ਇੱਕ ਹੋਰ ਵੀ ਅਹਿਮ ਖਬਰ ਹੈ, ਟੋਲ ਪਲਾਜ਼ਿਆਂ ਦੇ ਨਾਲ ਜੁੜੀ ਹੋਈ ਹੈ। ਜਿਵੇਂ ਜਿਵੇਂ ਟੋਲ ਪਲਾਜ਼ੇ ਵਧੇ, ਟੋਲ ਪਲਾਜ਼ਿਆਂ ਦੇ ਰੇਟ ਵਧੇ, ਤਾਂ ਲੋਕਾਂ ਨੇ ਸਕੀਮਾਂ ਵੀ ਵਧਾ ਲਈਆਂ ਉਹ ਟੋਲ ਪਲਾਜ਼ਿਆਂ ਤੋਂ ਬਚ ਕੇ ਨਿਕਲਣ ਦੀਆਂ। ਕਿਸੇ ਨੇ ਕੋਈ ਕਾਰਡ ਬਣਾਇਆ, ਕਿਸੇ ਨੇ ਕੋਈ ਕਿਵੇਂ ਕੁਛ ਝੰਡੇ ਲਾਏ। ਪਰ ਪਿਛਲੇ ਦਿਨਾਂ ਤੋਂ ਇਹ ਚਰਚਾ ਦੇ ਵਿੱਚ ਸੀ ਗੱਲ, ਹੁਣ ਫੇਰ ਸਖਤੀ ਹੋਈ ਹੈ ਇਸ ਚੀਜ਼ 'ਤੇ।
ਜੀ।
ਕਿਸਾਨ ਆਗੂਆਂ ਨੇ ਵੀ ਕਿਹਾ ਕਿ ਭਾਈ ਸਾਡੇ ਨਾਮ 'ਤੇ ਕਈ ਬੰਦੇ ਐਵੇਂ ਹੀ ਜਿਹੜੇ ਕਿਸਾਨ ਹੈ ਹੀ ਨਹੀਂ ਜਾਂ ਇਸ ਖੇਤਰ ਨਾਲ ਉਹਨਾਂ ਦਾ ਨਹੀਂ ਕੁਛ ਹੈਗਾ, ਉਹ ਵੀ ਸਾਡਾ ਨਾਂ ਲੈ ਲੰਘੀ ਜਾਂਦੇ ਆ। ਤੇ ਇਹ 'ਤੇ ਕੁਛ ਸਖਤੀਆਂ ਵੀ ਹੋਈਆਂ ਨੇ। ਕੀ ਸਖਤੀਆਂ ਹੋਣ ਵਾਲੀਆਂ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ, ਲਾਡੋਵਾਲ ਟੋਲ ਪਲਾਜ਼ੇ ਦਾ ਬੜਾ ਵੱਡਾ ਰੌਲਾ ਹੈ।
ਜੀ।
ਕੱਲ ਇੱਕ ਅਖਬਾਰ ਨੇ ਖਬਰ ਲਾਈ ਜੋ ਕਿ ਪ੍ਰੋ ਆਰਐਸਐਸ ਹੈ ਤੇ ਮੋਦੀ ਸਰਕਾਰ ਦਾ ਕਹਿ ਲਓ ਕਿ ਮਾਊਥ ਪੀਸ ਹੈ, ਜਿਵੇਂ ਚਾਈਨਾ ਸਰਕਾਰ ਦਾ ਗਲੋਬਲ ਟਾਈਮ ਹੈ।
ਜੀ। ਹੂੰ ਹੂੰ
ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਲਾਡੋਵਾਲ ਟੋਲ ਪਲਾਜ਼ੇ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਸਹਿਮਤੀ ਬਣਾ ਲਈ ਆ ਕਿ ਸਾਡੀ ਗੱਡੀ ਤੇ ਜੇ ਝੰਡਾ ਲੱਗਾ ਤੇ ਤੁਸੀਂ ਨਹੀਂ ਰੋਕਣਾ, ਬਾਕੀ ਜਿਹੜੇ ਰੇਟ ਵਾਲੇ ਮਾਮਲੇ ਆ ਉਹ ਬਾਅਦ ਚ ਨਿਬੇੜਾਂਗੇ।
ਜੀ। ਹੂੰ
ਮੈਂ ਬੜਾ ਹੈਰਾਨ ਹੋਇਆ ਕਿ ਇਹਨਾਂ ਨੇ ਤੇ ਫਿਰ ਆਪਣਾ ਮਤਲਬ ਕੱਢ ਲਿਆ ਯਾਰ।
ਹੂੰ
ਤੇ ਮੈਂ ਫੋਨ ਲਾਇਆ ਸੀ ਫਿਰ ਰਾਏ ਸਾਹਿਬ ਨੂੰ, ਮਨਜੀਤ ਸਿੰਘ ਰਾਏ ਨੂੰ, ਜਿਨ੍ਹਾਂ ਦੀ ਆਪਣੀ ਪਟੀਸ਼ਨ ਜਿਹੜੀ ਹੈ, ਉਹ ਨਹੀਂ ਸੌਰੀ, ਆਪਣੀ ਧਿਰ ਹੈ ਜਿਹੜੀ ਉਹ ਇਹਦੇ ਵਿੱਚ ਇਨਵੋਲਵ ਹੈ, ਯਾਨੀ ਉਹਨਾਂ ਦੀ ਜਿਹੜੀ ਆਪਣੀ ਜਥੇਬੰਦੀ ਆ ਉਹ ਵਿੱਚ ਆ।
ਜੀ, ਜੀ
ਤੇ ਉਹ ਬੜੇ ਅੱਛੇ ਢੰਗ ਨਾਲ ਬੋਲਦੇ ਹਮੇਸ਼ਾ, ਬੜੇ ਪਿਆਰ ਨਾਲ ਬੋਲਦੇ ਆ।
ਹੂੰ ਜੀ ਜੀ
ਕਈ ਇਹਨਾਂ ਦੇ ਨੇਤਾ ਹੈਗੇ ਤੇ ਬੋਲਦੇ ਬੜਾ ਖਰਵਾ ਹੈ, ਮੈਂ ਤਾਂ ਨਾਮ ਹੀ ਲੈ ਦਿੰਦਾ ਉਹਨਾਂ ਦੇ, ਬੜਾ ਹੀ ਖਰਵਾ ਬੋਲਦੇ ਆ, ਪਤਾ ਨਹੀਂ ਕੀ ਆਪਣੇ ਆਪ ਨੂੰ ਤੀਸ ਮਾਰ ਖਾ ਸਮਝਦੇ।
ਹੂੰ ਜੀ ਜੀ ਜੀ
ਪਰ ਰਾਏ ਸਾਹਿਬ ਅਲੱਗ ਤਬੀਅਤ ਦੇ ਆ, ਬੜੇ ਠੰਡੇ ਬੰਦੇ ਆ।
ਜੀ।
ਤੇ ਮੇਰਾ ਇਹੀ ਸਵਾਲ ਸੀਗਾ ਕਿ ਬਈ ਆਹ ਸਾਰਾ ਕੁਝ ਜਿਹੜਾ ਤੁਸੀਂ ਕਰ ਰਹੇ ਜੇ, ਕਿ ਬਈ ਇਹ ਕਾਹਤੋਂ?
ਹੂੰ।